ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਲਈ ਇੱਕ ਨਵਾਂ ਫਰਮਾਨ ਜਾਰੀ ਕੀਤਾ ਹੈ ਕਿ ਜਿਹੜੇ ਟਰੱਕ ਡਰਾਈਵਰ ਨੂੰ ਅੰਗਰੇਜ਼ੀ ਆਉਂਦੀ ਹੈ, ਉਹੀ ਟਰੱਕ ਚਲਾਵੇਗਾ ਹੁਣ ਅਮਰੀਕਾ ਦੇ ਵਿੱਚ। ਇਸ ਫੈਸਲੇ ਦਾ ਅਸਰ ਕਿਹੜੇ-ਕਿਹੜੇ ਟਰੱਕ ਡਰਾਈਵਰ ਤੇ ਹੋਵੇਗਾ? ਕੀ ਇਹ ਫੈਸਲਾ ਜਿਨ੍ਹਾਂ ਦੇ ਵੱਲੋਂ ਨਵੇਂ ਲਾਇਸੈਂਸ ਲੈਣੇ ਨੇ ਉਹਨਾਂ ਦੇ ਉੱਤੇ ਲਾਗੂ ਹੋਵੇਗਾ, ਜਾਂ ਫਿਰ ਆਲਰੇਡੀ ਜਿਹੜੇ ਪਿਛਲੇ ਕਈ ਸਾਲਾਂ ਤੋਂ ਜਾਂ ਆਲਰੇਡੀ ਟਰੱਕਿੰਗ ਲਾਈਨ ਦੇ ਵਿੱਚ ਹੈਗੇ ਨੇ, ਟਰੱਕ ਚਲਾ ਰਹੇ ਨੇ, ਉਹਨਾਂ ਦੇ ਉੱਤੇ ਲਾਗੂ ਹੋਵੇਗਾ, ਜਾਂ ਫਿਰ ਇਸ ਨੂੰ ਲੈ ਕੇ ਕਿਸ ਤਰੀਕੇ ਦਾ ਅਮਰੀਕਾ ਦੇ ਵਿੱਚ ਟੈਸਟ ਲਿਆ ਜਾਵੇਗਾ? ਤਾਂ ਸਾਡੇ ਨਾਲ ਅਮਰੀਕਾ ਤੋਂ ਹੀ ਪੱਤਰਕਾਰ ਜੁੜੇ ਨੇ ਹਰਜਸ ਮੀਡੀਆ ਤੋਂ। ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, thank you one more time ਆਪਣੇ ਤੁਹਾਡੇ ਚੈਨਲ ਤੇ ਸਾਨੂੰ ਲਿਆਉਣ ਲਈ, ਐਂਡ ਜੀ ਆਇਆਂ ਤੁਹਾਡਾ ਵੀ ਜੀ ਆਇਆਂ ਨੂੰ ਤੇ ਸਾਡਾ ਵੀ ਅਮਰੀਕਾ ਵੱਲੋਂ ਜੀ ਆਇਆਂ ਨੂੰ ਜੀ।
ਧੰਨਵਾਦ ਵੀਰ ਜੀ। ਅਹ ਮੇਰਾ ਪਹਿਲਾ ਹੀ ਸਵਾਲ ਇਹ ਹੈ, ਪਹਿਲਾਂ ਤਾਂ ਮੈਂ ਇਸ ਫੈਸਲੇ ਦੇ ਬਾਰੇ ਜਾਣਨਾ ਚਾਹੁੰਦਾ ਜੀ, ਇਹ ਕਿਸ ਤਰੀਕੇ ਦਾ ਫੈਸਲਾ ਹੈਗਾ ਔਰ ਕਦੋਂ ਤੋਂ ਲਾਗੂ ਹੋ ਰਿਹਾ ਔਰ ਕਿਹਨਾਂ ਕਿਹਨਾਂ ਦੇ ਉੱਤੇ ਲਾਗੂ ਹੋਵੇਗਾ?
ਅਹ ਦੇਖੋ, ਇੱਕ ਗੱਲ ਬਹੁਤ ਸਮਝਣ ਵਾਲੀ ਹੈਗੀ ਹੈ, ਅਮਰੀਕਾ ਦੇ ਵਿੱਚ ਜਿੰਨੇ ਵੀ ਬਿੱਲਸ ਪਾਸ ਹੁੰਦੇ ਆ, ਜਦ ਖਬਰ ਅਸੀਂ ਸੁਣਦੇ ਆ ਕਿ ਟਰੰਪ ਨੇ ਅੱਜ ਆ ਨਵਾਂ ਬਿੱਲ ਪਾਸ ਕਰਤਾ ਜਾਂ ਆਰਡੀਨੈਂਸ ਪਾਸ ਕਰਤਾ, ਸੋ it takes time, ਉਹਨੂੰ ਟਾਈਮ ਲੱਗਦਾ ਹੈ, ਉਹ ਹਾਊਸਸ ਦੇ ਵਿੱਚ ਜਾਂਦਾ, ਉੱਥੇ ਰਿਪਰੈਜ਼ੈਂਟੇਟਿਵ ਉਹਨੂੰ ਰਿਵਿਊ ਕਰਦੇ ਆ।
ਜੀ ਜੀ
ਰਿਵਿਊ ਕਰਨ ਤੋਂ ਬਾਅਦ ਜੇ ਉਹਨਾਂ ਨੂੰ ਲੱਗਦਾ ਕਿ ਹਾਂ, ਇਹ ਸਹੀ ਗੱਲ ਹੈ ਜਾਂ ਉਹਨਾਂ ਨੇ ਜਿਹੜੀ ਗੱਲ ਆਖੀ ਹੈ ਟਰੰਪ ਨੇ, ਇਹਦੇ ਉੱਤੇ ਗੌਰ ਕਰਨਾ ਚਾਹੀਦਾ, ਅਗਰ ਉਹਨੂੰ ਸੈਨੇਟ ਬਿੱਲ ਪਾਸ ਕਰਦਾ ਤੇ I think ਉਹ ਲਾਗੂ ਹੋ ਜਾਂਦਾ।
ਹੂੰ
ਹਾਲ ਫਿਲਹਾਲ ਦੇ ਵਿੱਚ ਜਿਹੜਾ ਹੁਣ ਆਰਡੀਨੈਂਸ ਦੀ ਗੱਲ ਕਰੀਏ, ਇਸ ਆਰਡੀਨੈਂਸ ਦੀ, ਇਹ ਵੀ ਡੋਨਲਡ ਟਰੰਪ ਵੱਲੋਂ ਕੀਤਾ ਗਿਆ। ਮੈਂ ਜਿਵੇਂ ਕਿ ਤੁਹਾਨੂੰ ਪਹਿਲੀ ਪਿਛਲੇ ਵਾਰ ਵੀ ਦੱਸਿਆ ਸੀ ਆਪਣੇ ਇੰਟਰਵਿਊ ਰਾਹੀਂ ਕਿ ਡੋਨਲਡ ਟਰੰਪ ਐਤਕੀ ਜਿਹੜੇ ਆਪਣੇ ਵੋਟਰਸ ਨੇ ਉਹਨਾਂ ਨੂੰ ਖੁਸ਼ ਕਰਨ, ਉਹਨਾਂ ਨੂੰ ਜਿਹੜੇ ਵਾਅਦੇ ਕੀਤੇ ਸੀ ਆਪਣੇ ਇਲੈਕਸ਼ਨ ਕੈਂਪੇਨ ਦੇ ਟਾਈਮ, ਉਹ ਸਾਰੇ ਵਾਅਦਿਆਂ ਨੂੰ ਪੂਰਾ ਕਰਨ 'ਚ ਲੱਗੇ ਹੋਏ ਨੇ। ਜਿਹਦੇ 'ਚ ਪਿਛਲੀ ਵਾਰ ਅਸੀਂ ਮੁੱਦਾ ਚੁੱਕਿਆ ਸੀਗਾ ਡਿਪੋਰਟੇਸ਼ਨ ਦਾ ਜਿਹੜਾ ਅਸੀਂ ਮੁੱਦਾ ਚੁੱਕਿਆ ਸੀਗਾ ਇਲੀਗਲ ਇਮੀਗ੍ਰੈਂਟਸ ਦਾ, ਹੁਣ ਐਤਕੀ ਜਿਹੜਾ ਮੁੱਦਾ ਨਵਾਂ ਆਇਆ ਉਹ ਆਇਆ ਟਰੱਕ ਡਰਾਈਵਰਸ ਲਈ ਇੰਗਲਿਸ਼ ਸਪੀਕਿੰਗ ਦਾ।
ਜੀ,
ਤੇ ਮੈਂ ਸਮਝਦਾ ਕਿ ਜਦ ਟਰੰਪ ਹੋਰਾਂ ਨੇ ਚੋਣ ਲੜੀ ਸੀਗੀ ਰਾਸ਼ਟਰਪਤੀ ਦੀ, ਉਹਨਾਂ ਨੇ ਇਹ ਅਹਿਮ ਮੁੱਦੇ ਜਿਹੜੇ ਸੀਗੇ ਆਪਣੇ ਵੋਟਰਸ ਨੂੰ ਰੁਝਾਉਣ ਲਈ ਰੱਖੇ ਸੀਗੇ, ਉਹਨਾਂ ਚੋਂ ਇੱਕ ਮੁੱਦਾ ਇਹ ਵੀ ਸੀਗਾ।
ਜੀ।
ਔਰ ਇਸ ਮੁੱਦੇ ਦੇ ਵਿੱਚ ਉਹਨਾਂ ਨੇ ਹੁਣ ਇੱਕ ਆਰਡੀਨੈਂਸ ਪਾਸ ਕੀਤਾ ਕਿ ਜਿਹੜੇ ਟਰੱਕ ਡਰਾਈਵਰਸ ਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ, ਉਹ ਲਾਇਸੈਂਸ ਸੀਡੀਐਲ ਦਾ ਨਹੀਂ ਲੈ ਸਕਦੇ। ਅਗਰ ਅਸੀਂ ਦੋਨੋਂ ਪੱਖਾਂ ਨਾਲ ਵੇਖੀਏ, ਅਗਰ ਅਸੀਂ ਆਪਣੇ ਪੰਜਾਬੀ ਭਰਾਵਾਂ ਲਈ ਦੇਖੀਏ ਤਾਂ ਬੜੀ ਮੰਦਭਾਗੀ ਖਬਰ ਹੈਗੀ ਹੈ, ਲੇਕਿਨ ਅਸੀਂ ਅਗਰ ਇਹਨੂੰ ਇਮੋਸ਼ਨਲ ਨਾ ਹੋ ਕੇ ਦੂਜੇ ਪਾਸੇ ਵੇਖੀਏ ਤਾਂ ਇੱਕ ਗੱਲ ਸਹੀ ਵੀ ਹੈ ਕਿ ਜਿਹਨੂੰ ਇੰਗਲਿਸ਼ ਨਹੀਂ ਪੜ੍ਹਨੀ ਆਉਂਦੀ ਜਾਂ ਇੰਗਲਿਸ਼ ਦਾ ਸਾਇੰਸ ਬਾਰੇ ਨਹੀਂ ਪਤਾ, ਉਹਨਾਂ ਦਾ ਅਸੀਂ ਦੇਖਿਆ ਕਿ ਬਹੁਤ ਸਾਰੇ ਐਕਸੀਡੈਂਟ ਵੀ ਇੱਥੇ ਬਕਾਇਦਾ ਤੌਰ ਤੇ ਹੋ ਰਹੇ ਨੇ। ਤੁਸੀਂ ਹਾਲ ਫਿਲਹਾਲ 'ਚ ਕਈ ਖਬਰਾਂ ਸੁਣੀਆਂ ਵੀ ਹੋਣੀਆਂ, ਸਾਡੇ ਟਰੱਕ ਡਰਾਈਵਰਸ ਭਰਾਵਾਂ ਦੀਆਂ ਕਈ ਸਾਰੀ ਮੌਤਾਂ ਵੀ ਹੋਈਆਂ, ਐਕਸੀਡੈਂਟ ਵੀ ਹੋਏ ਆ।
ਜੀ।
ਉਹ ਕਹੀਂ ਨਾ ਕਹੀਂ ਜਿਹੜਾ ਹੁਣ ਸਰਕਾਰ ਨੇ ਵੇਖਿਆ, ਉਹ ਐਜੂਕੇਸ਼ਨ ਕਰਕੇ ਜਾਂ ਫਿਰ ਇੰਗਲਿਸ਼ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਘਟਨਾਵਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੂੰ ਸਾਈਨਸ ਨਹੀਂ ਦਿਖਦੇ, ਸਟਾਪ ਦਾ ਸਾਈਨ ਲੱਗਿਆ ਉਹ ਨਜ਼ਰ ਨਹੀਂ ਆਉਂਦਾ, ਲੋ ਕਲੀਅਰੈਂਸ ਦਾ ਸਾਈਨ ਲੱਗਿਆ ਉਹ ਨਹੀਂ ਪੜ੍ਹ ਸਕਦੇ ਜਾਂ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਜੀ।
ਤੁਹਾਡੇ ਸਾਰੀ ਮੈਪਿੰਗ ਅੱਜ ਦੀ ਡੇਟ ਦੇ ਵਿੱਚ ਗੂਗਲ ਮੈਪਸ ਹੈ, ਤੁਹਾਨੂੰ ਮੈਪ ਵੀ ਸਮਝਣਾ ਚਾਹੀਦਾ, ਉਹ ਵੀ ਇੰਗਲਿਸ਼ ਦੇ ਵਿੱਚ ਹੈ।
ਜੀ।
ਜਿੱਥੇ ਜਿੱਥੇ ਤੋਂ ਤੁਸੀਂ ਪੰਜਾਬੀ 'ਚ ਕਨਵਰਟ ਕਰ ਸਕਦੇ ਹੋ ਜਾਂ ਪੰਜਾਬੀ 'ਚ ਟੈਸਟ ਦੇ ਸਕਦੇ ਹੋ, ਉੱਥੇ ਤੱਕ ਤਾਂ ਠੀਕ ਹੈ, ਪਰ ਜੇ ਤੁਸੀਂ ਰੋਡ ਤੇ ਨਿਕਲਦੇ ਹੋ, ਅਮਰੀਕਾ ਦੇ ਵਿੱਚ ਰੋਡ ਦੇ ਉੱਤੇ ਜਿਹੜੇ ਸਾਈਨਸ ਨੇ ਉਹ ਸਾਰੇ ਇੰਗਲਿਸ਼ ਦੇ ਵਿੱਚ ਨੇ।
ਜੀ।
ਤੇ ਇਹ ਮੈਂ ਮੈਂ ਜ਼ਰੂਰ ਸਮਝਦਾ ਕਿ ਸਾਡੇ ਉਹਨਾਂ ਭਰਾਵਾਂ ਲਈ ਬਹੁਤ ਮੰਦਭਾਗੀ ਖਬਰ ਹੈਗੀ ਹੈ ਜਿਨ੍ਹਾਂ ਨੇ ਜਿਨ੍ਹਾਂ ਦਾ ਇੰਗਲਿਸ਼ ਦੇ ਵਿੱਚ ਹੱਥ ਜਾਂ ਤੇ ਤੰਗ ਆ ਜਾਂ ਫਿਰ ਉਹਨਾਂ ਨੇ ਕਦੀ ਸਿੱਖੀ ਨਹੀਂ। ਪਰ ਇੱਕ ਪਾਸੇ ਮੈਂ ਇਹ ਵੀ ਸਮਝ ਸਕਦਾ ਕਿ ਜਦ ਅਸੀਂ ਅਮਰੀਕਾ ਆ ਗਏ, ਜਿਸ ਮੁਲਕ ਦੇ ਵਿੱਚ ਆ ਗਏ, ਕਹਿੰਦੇ ਨਾ ਜਿਹੜਾ ਗੁਰਦਾਸ ਮਾਨ ਸਾਹਿਬ ਹੋਰਾਂ ਦੀ ਅਸੀਂ ਗੱਲ ਵੀ ਸੁਣੀ ਉਹਨਾਂ ਦੇ ਗਾਣਿਆਂ ਦੇ ਵਿੱਚ ਕਿ ਜਿਹੜੀ ਪੱਕੀ ਲੈਂਗੁਏਜ ਹੈ ਕਿ ਕੱਚੀ ਨਹੀਂ ਢਾਈ ਦੀ, ਪਰ ਜਿਹੜੀ ਪੱਕੀ ਲੈਂਗੁਏਜ ਦੀ ਗੱਲ ਕਰੀਏ ਉਹ ਤਾਂ ਚਲੋ ਸਾਡੇ ਮਨ ਦੇ ਵਿੱਚ ਹੈ ਹੀ। ਜਿਹੜੀ ਕੱਚੀ ਲੈਂਗੁਏਜ ਹੈ, ਕੱਚੀ ਲੈਂਗੁਏਜ ਦੀ ਗੱਲ ਕਰੀਏ ਤਾਂ ਅਮਰੀਕਨ ਇੰਗਲਿਸ਼ ਹੈਗੀ ਹੈ, ਉਹ ਵੀ ਸਾਨੂੰ ਸਿੱਖਣੀ ਚਾਹੀਦੀ ਹੈ ਜਿਸ ਮੁਲਕ ਦੇ ਵਿੱਚ ਅਸੀਂ ਰਹਿੰਦੇ ਹਾਂ। ਇੰਨੀ ਕੁ ਅਸੀਂ ਸਿੱਖ ਲਈਏ ਕਿ ਅਸੀਂ ਰੋਡ ਦੇ ਸਾਈਨ ਪੜ੍ਹ ਸਕੀਏ, ਅਸੀਂ ਜਿਹੜਾ ਬੇਸਿਕ ਇੰਗਲਿਸ਼ ਅਲਫਾਬੈਟਸ ਨੇ ਉਹਨਾਂ ਨੂੰ ਸਮਝ ਲਈਏ, ਤਾਂ ਕਿ ਆਉਣ ਵਾਲੀਆਂ ਘਟਨਾਵਾਂ ਦਾ ਸਾਨੂੰ ਸਾਹਮਣਾ ਨਾ ਕਰਨਾ ਪਏ। ਹੁਣ ਤੁਸੀਂ ਪੁੱਛਿਆ ਭਾਜੀ ਕਿ ਇਹਦਾ ਕੀ ਫਰਕ ਪਏਗਾ? ਫਰਕ ਤਾਂ ਦੇਖੋ ਜੀ,
ਮੇਰਾ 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 ਇਹ ਇਹ ਸਵਾਲ ਨਾ ਮੈਂ ਥੋੜਾ ਜਿਹਾ ਇੱਕ ਸਪਸ਼ਟ ਦੇ ਤੌਰ ਦੇ ਉੱਤੇ ਲੈਣਾ ਚਾਹੂੰਗਾ ਕਿ ਇਹਨਾਂ ਦਾ ਅਸਰ ਕਿਹੜੇ ਟਰੱਕ ਡਰਾਈਵਰਾਂ ਤੇ ਹੋਵੇਗਾ? ਜਿਹਨੇ ਨਵਾਂ ਲਾਇਸੈਂਸ ਲੈਣਾ ਉਹਦੇ ਉੱਤੇ ਹੋਵੇਗਾ ਜਾਂ ਫਿਰ ਜਿਹੜੇ ਆਲਰੇਡੀ ਟਰੱਕ ਚਲਾ ਰਹੇ ਨੇ ਉਹ ਵੀ ਇਹਦੇ ਵਿੱਚ ਇਨਵੋਲਵ ਨੇ?
ਇਹ ਹਜੇ ਜਿਹੜਾ ਹੈਗਾ ਇਸ ਦੇ ਉੱਤੇ ਸਪਸ਼ਟੀਕਰਨ ਨਹੀਂ ਆਇਆ ਕਿ ਜਿਹੜੇ ਆਲਰੇਡੀ ਸੀਡੀਐਲ ਲਾਇਸੈਂਸ ਲੈ ਚੁੱਕੇ ਨੇ ਉਹਨਾਂ ਨੂੰ ਵੀ ਫਰਕ ਪਏਗਾ ਕਿ ਨਹੀਂ ਪਏਗਾ। ਪਰ ਹਾਂ, ਇਹ ਜ਼ਰੂਰ ਹੈ ਕਿ ਜਿਨ੍ਹਾਂ ਨੇ ਹੁਣ ਟੈਸਟ ਦੇਣ ਜਾਣਾ ਹੈ ਸੀਡੀਐਲ ਦੇ ਲਾਇਸੈਂਸ ਦੇ ਲਈ, ਉਹਨਾਂ ਨੂੰ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ। ਪਰ ਹਾਂ, ਜਿਨ੍ਹਾਂ ਦੇ ਕੋਲ ਆਲਰੇਡੀ ਲਾਇਸੈਂਸ ਹੈ, ਜਦੋਂ ਉਹਨਾਂ ਦਾ ਲਾਇਸੈਂਸ ਐਕਸਪਾਇਰ ਹੁੰਦਾ ਵਾ ਜਦੋਂ ਉਹਨਾਂ ਦਾ ਲਾਇਸੈਂਸ ਨਵੇਂ ਰਜਿਸਟ੍ਰੇਸ਼ਨ ਲਈ ਉਹਨਾਂ ਨੂੰ ਜਾਣਾ ਪਏਗਾ ਜਾਂ ਨਵਾਂ ਲਾਇਸੈਂਸ ਉਹਨਾਂ ਨੂੰ ਆਬਟੇਨ ਕਰਨਾ ਪਏਗਾ, ਤਾਂ ਉਹਨਾਂ ਨੂੰ ਵੀ ਪ੍ਰੋਬਲਮਾਂ ਆ ਸਕਦੀਆਂ ਨੇ।
ਜੀ,
ਕਿਉਂਕਿ ਹਾਲ ਜੀ ਤਾਂ ਹਾਲ ਫਿਲਹਾਲ ਦੇ ਵਿੱਚ ਚਲੋ ਸਰਕਾਰ ਨੂੰ ਪਤਾ ਕਿ ਇਹਨਾਂ ਦੇ ਕੋਲ ਲਾਇਸੈਂਸ ਆ, ਵੈਲਿਡ ਹੈ, ਪਰ ਜਦੋਂ ਨਵਾਂ ਲਾਇਸੈਂਸ ਬਣਵਾਉਣ ਜਾਣਗੇ ਤਾਂ ਹੋ ਸਕਦਾ ਉਹਨਾਂ ਨੂੰ ਵੀ ਇੰਗਲਿਸ਼ ਦੀ ਐਗਜ਼ਾਮ ਦੇਣਾ ਪਏ ਨਵਾਂ ਲਾਇਸੈਂਸ ਆਬਟੇਨ ਕਰਨ ਦੇ ਲਈ। ਕਿਉਂਕਿ ਹੁਣ ਇੱਕ ਸਪੈਸ਼ਲ ਸੈਗਮੈਂਟ ਮੈਂ ਸੁਣਿਆ ਆ ਰਿਹਾ ਹੈ ਤੁਹਾਡੇ ਫਾਰਮ ਦੇ ਵਿੱਚ, ਜਿਹੜਾ ਸੀਡੀਐਲ ਦਾ ਲਾਇਸੈਂਸ ਦਾ ਫਾਰਮ ਹੈ, ਕਿ ਤੁਹਾਨੂੰ ਇੰਗਲਿਸ਼ ਆਂਦੀ ਹੈ ਕਿ ਨਹੀਂ। ਜੇ ਨਹੀਂ ਆਂਦੀ ਤਾਂ ਸ਼ਾਇਦ ਉਹ ਤੁਹਾਨੂੰ ਟੈਸਟ ਨਹੀਂ ਦੇਣ ਦੇਣਗੇ, ਤੁਹਾਡਾ ਟੈਸਟ ਜਿਹੜਾ ਹੁਣ ਇੰਗਲਿਸ਼ ਦੇ ਵਿੱਚ ਹੋਏਗਾ। ਇਹ ਮੈਂ ਗੱਲਾਂ ਸੁਣੀਆਂ ਜਿਹੜੀਆਂ ਇਸ ਬਿੱਲ ਦੇ ਵਿੱਚ ਆ ਸਕਦੀਆਂ ਜੇ ਬਿੱਲ ਪਾਸ ਹੁੰਦਾ। ਹਾਲ ਫਿਲਹਾਲ ਦੇ ਵਿੱਚ ਤਾਂ ਇਹ ਗੱਲ ਤਾਂ ਪੱਕੀ ਹੈ ਕਿ ਜਿਨ੍ਹਾਂ ਨੇ ਹੁਣ ਟੈਸਟ ਦੇਣਾ ਵਾ ਉਹਨਾਂ ਲਈ ਤਾਂ ਬਹੁਤ ਸਾਰੀ ਪ੍ਰੋਬਲਮਸ ਖੜੀਆਂ ਹੋ ਸਕਦੀਆਂ ਕਿ ਜੇ ਉਹ ਇੰਗਲਿਸ਼ ਨਹੀਂ ਜਾਣਦੇ ਤੇ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਹੀ ਟੈਸਟ ਦੇਣਾ ਪੈਣਾ। ਹੋ ਸਕਦਾ ਕਿ ਉਹਨਾਂ ਤੋਂ ਇੰਗਲਿਸ਼ ਦੇ ਵਿੱਚ ਪੁੱਛਿਆ ਵੀ ਜਾਏ। ਸੋ ਬੇਸਿਕਲੀ ਲੈਂਗੁਏਜ ਨੂੰ ਅੱਗੇ ਰੱਖਦੇ ਹੋਏ, ਲੈਂਗੁਏਜ ਨੂੰ ਮੈਂ ਕਹਾਂਗਾ ਕਿ ਸਭ ਤੋਂ ਅਹਿਮ ਉਹਨਾਂ ਦਾ ਮੁੱਦਾ ਸੀਗਾ ਕਿ ਜਿਹੜੇ ਇੰਗਲਿਸ਼ ਨਹੀਂ ਬੋਲ ਸਕਦੇ, ਨਾ ਤੇ ਉਹ ਬ੍ਰੋਕਰਸ ਨਾਲ ਕਨਵਰਸੇਸ਼ਨ ਕਰ ਪਾਉਂਦੇ ਆ। ਬ੍ਰੋਕਰਸ ਦੀ ਗੱਲ ਕਰੀਏ ਤਾਂ ਉਹ ਜਦੋਂ ਉਹਨਾਂ ਨੂੰ ਕਾਲ ਕਰਦੇ ਆ ਡਰਾਈਵਰਾਂ ਨੂੰ, ਤੁਸੀਂ ਕਿੱਥੇ ਹੋ, ਤੁਹਾਡਾ ਤੁਸੀਂ ਕਿੱਥੇ ਪਹੁੰਚ ਗਏ, ਤੁਹਾਡੀ ਲੋਕੇਸ਼ਨ ਕੀ ਹੈ, ਤੇ ਕਈ ਸਾਰੇ ਡਰਾਈਵਰਾਂ ਨੂੰ ਪ੍ਰੋਬਲਮ ਆਉਂਦੀ ਹੈ। ਤਾਂ ਹੀ ਉਹਨਾਂ ਨੇ ਡਿਸਪੈਚਰ ਵਿੱਚ ਰੱਖੇ ਹੁੰਦੇ, ਡਿਸਪੈਚਰ ਉਹਨਾਂ ਦੇ ਮੈਸੇਜ ਨੂੰ ਕਨਵੇ ਕਰਦੇ ਆ, ਤੇ ਬ੍ਰੋਕਰਾਂ ਦਾ ਸਿੱਧਾ ਰਾਬਤਾ ਡਰਾਈਵਰਾਂ ਨਾਲ ਨਹੀਂ ਹੋ ਪਾਉਂਦਾ, ਤੇ ਜਿਸ ਕਰਕੇ ਜਿਹੜੀ ਸ਼ਿਪਮੈਂਟ ਏਜੰਸੀਆਂ ਨੇ ਉਹਨਾਂ ਨੂੰ ਵੀ ਕਾਫੀ ਪ੍ਰੋਬਲਮਸ ਆਉਂਦੀਆਂ ਸੀਗੀਆਂ ਕਿ ਡਰਾਈਵਰ ਨਾਲ ਸਿੱਧਾ ਰਾਬਤਾ ਨਹੀਂ ਹੋ ਪਾ ਰਿਹਾ, ਵਿੱਚ ਡਿਸਪੈਚਰ ਤੋਂ ਗੱਲ ਕਰਨੀ ਪੈਂਦੀ ਹੈ ਜਿਹਨੂੰ ਇੰਗਲਿਸ਼ ਆਉਂਦੀ ਹੈ।
ਜੀ ਜੀ ਜੀ।
ਤੇ ਉਹ ਲੱਗਦਾ ਕਿ ਉਹ ਸਾਰੀ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਗੱਲ ਸਾਰੀ ਗੱਲਾਂ ਨੂੰ ਸਿੱਧਾ ਰੱਖਦੇ ਹੋਏ ਇਹ ਫੈਸਲਾ ਜਿਹੜਾ ਟਰੰਪ ਸਰਕਾਰ ਵੱਲੋਂ ਲਿੱਤਾ ਗਿਆ ਜੀ।
ਅੱਛਾ, ਇਹ ਇਹਦੇ ਵਿੱਚ ਇੱਕ ਗੱਲ ਹੋਰ ਹੈਗੀ ਹੈ, ਇਹ ਕਿਸ ਫਾਰਮ ਦੇ ਵਿੱਚ ਹੁਣ ਜਿਵੇਂ ਪਹਿਲਾਂ ਜਿੰਨਾ ਕੁ ਮੈਂ ਸੁਣਿਆ ਹੈਗਾ ਟੈਸਟ ਹੁੰਦੇ ਨੇ, ਇਹਦੇ ਵਿੱਚ ਸਾਰੇ ਸਾਈਨ ਬੋਰਡਸ ਦੇ ਬਾਰੇ ਪੁੱਛਿਆ ਜਾਂਦਾ, ਰੂਲਸ ਐਂਡ ਰੈਗੂਲੇਸ਼ਨਸ ਦੇ ਬਾਰੇ ਪੁੱਛਿਆ ਜਾਂਦਾ, ਟਰੱਕ ਦੀ ਜਿਹੜੀ ਹੈ ਇੰਸਪੈਕਸ਼ਨ ਦੇ ਬਾਰੇ ਪੁੱਛਿਆ ਜਾਂਦਾ, ਟਰੱਕ ਦੇ ਪਾਰਟਸ ਦੇ ਬਾਰੇ ਪੁੱਛਿਆ ਜਾਂਦਾ, ਤਾਂ ਉਸੇ ਸਮੇਂ ਇਹ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਆਇਲਟਸ ਟਾਈਪ ਦਾ ਕੋਈ ਐਗਜ਼ਾਮ ਹੋ ਸਕਦਾ ਵੱਖਰਾ ਅੰਗਰੇਜ਼ੀ ਨੂੰ ਲੈ ਕੇ?
ਪਹਿਲਾਂ ਨਾ ਇੱਕ ਇੱਕ ਤੁਹਾਨੂੰ ਬੇਸਿਕਲੀ ਛੂਟ ਮਿਲਦੀ ਸੀਗੀ ਕਿ ਤੁਹਾਡੀ ਜਿਹੜੀ ਲੈਂਗੁਏਜ ਹੈਗੀ ਉਹਦੇ ਵਿੱਚ ਤੁਸੀਂ ਪੜ੍ਹ ਸਕਦੇ ਆ ਜਾਂ ਟੈਸਟ ਦੇ ਸਕਦੇ ਆ।
ਜੀ।
ਉਹ ਮੈਨੂੰ ਲੱਗਦਾ ਹੁਣ ਛੂਟ ਜਿਹੜੀ ਆ ਉਹ ਖਤਮ ਹੋ ਜਾਏਗੀ, ਤੁਸੀਂ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਟੈਸਟ ਦੇਣਾ ਪੈਣਾ ਵਾ ਇਸ ਆਰਡੀਨੈਂਸ ਦੇ ਹਿਸਾਬ ਨਾਲ। ਹਜੇ ਮੈਂ ਕਹਿ ਰਿਹਾ ਆਰਡੀਨੈਂਸ ਲਾਗੂ ਹੋਣਾ ਵਾ, ਹਜੇ ਹੋਇਆ ਨਹੀਂ ਹੈ। ਜੇ ਜੇ ਲਾਗੂ ਹੁੰਦਾ ਤਾਂ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਟੈਸਟ ਦੇਣਾ। ਤੇ ਦੂਜੀ ਇੱਕ ਸਵਾਲ ਇੱਥੇ ਹੋਰ ਜ਼ਰੂਰੀ ਬਣਦਾ ਹੈ, ਇੱਕ ਗੱਲ ਹੋਰ ਜ਼ਰੂਰੀ ਦੱਸਣੀ ਬਣਦੀ ਹੈ ਸਾਡੇ ਤੁਹਾਡੇ ਦਰਸ਼ਕਾਂ ਨੂੰ, ਉਹ ਇਹ ਬਣਦੀ ਹੈ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਫਰਜ਼ੀਵਾੜੇ ਟਰੱਕ ਟਰੱਕਿੰਗ ਸਕੂਲ ਚੱਲ ਰਹੇ ਸੀਗੇ, ਜੋ ਤੁਹਾਨੂੰ ਸੀਡੀਐਲ ਲਾਇਸੈਂਸ ਆਬਟੇਨ ਕਰਾ ਦਿੰਦੇ ਸੀਗੇ, ਤੁਹਾਡੇ ਟੈਸਟ ਪਾਸ ਕਰਾ ਦਿੰਦੇ ਸੀਗੇ, ਉਹਨਾਂ ਤੇ ਵੀ ਹੁਣ ਜਿਹੜੀ ਹੈਗੀ ਹੈ ਮੈਨੂੰ ਲੱਗਦਾ ਕਿ ਬਹੁਤ ਛੇਤੀ ਸਰਕਾਰ ਨੇ ਆਪਣਾ ਸ਼ਿਕੰਜਾ ਕੱਸਣਾ ਤੇ ਉਹਨਾਂ ਨੂੰ ਵੀ ਰੰਗੇ ਹੱਥ ਤੇ ਲੈਣਾ ਉਹਨਾਂ ਨੇ ਕਿ ਜੇਕਰ ਕੋਈ ਐਵੇਂ ਫਰਜ਼ੀਵਾੜੇ ਟ੍ਰੇਨਿੰਗ ਸਕੂਲ ਐਵੇਂ ਜੇ ਕੰਮ ਕਰਦੇ ਆ ਤਾਂ ਉਹਨਾਂ ਦਾ ਵੀ ਲਾਇਸੈਂਸ ਸਸਪੈਂਡ ਹੋ ਸਕਦਾ, ਔਰ ਜਿਨ੍ਹਾਂ ਨੇ ਲਾਇਸੈਂਸ ਆਬਟੇਨ ਕੀਤਾ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਉਹਨਾਂ ਤੇ ਵੀ ਕ੍ਰਿਮੀਨਲ ਜਿਹੜਾ ਹੈਗਾ ਐਕਟ ਦੇ ਤੌਰ ਤੇ ਇੱਥੇ ਪਰਚਾ ਜਿਹੜਾ ਦਰਜ ਹੋ ਸਕਦਾ ਜੀ।
ਹਾਂ, ਜੀ, ਇਹ ਆਇਲਟਸ ਸਰਟੀਫਿਕੇਟ ਵਾਂਗ ਕੀ ਕੋਈ ਕੋਈ ਕਿਸੇ ਤਰੀਕੇ ਦਾ ਕੋਈ ਟੈਸਟ ਹੋ ਸਕਦਾ ਹੈ? ਕੋਈ ਇਹਦੇ ਬਾਰੇ ਕੋਈ ਚਰਚਾ ਚੱਲ ਰਹੀ ਹੈ ਜਾਂ ਖਬਰਾਂ ਕਿਸ
ਨਹੀਂ? ਆਇਲਟਸ ਦਾ ਆਇਲਟਸ ਦਾ ਮੈਂ ਨਹੀਂ ਕਹਾਂਗਾ, ਤੁਹਾਨੂੰ ਬੇਸਿਕ ਜਿਹੜਾ ਟੈਸਟ ਹੈ ਟਰੱਕਿੰਗ ਇੰਡਸਟਰੀ ਦੇ ਮੁਤਲਕ ਉਹ ਤੁਹਾਨੂੰ ਦੇਣਾ ਪੈਣਾ ਵਾ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਆਇਲਟਸ ਦੇਣੀ ਪੈਣੀ ਹੈ। ਅਗਰ ਆਇਲਟਸ ਦੀ ਗੱਲ ਕਰੀਏ, ਉਹ ਬੇਸਿਕਲੀ ਆਇਲਟਸ ਹੁੰਦੀ ਹੈ ਇਮੀਗ੍ਰੇਸ਼ਨ ਲੈਣ ਦੇ ਲਈ, ਪਰ ਜੇਕਰ ਤੁਸੀਂ ਆਲਰੇਡੀ ਇਸ ਕੰਟਰੀ ਦੇ ਵਿੱਚ ਹਿੱਸਾ ਹੋ, ਤੁਹਾਡੇ ਕੋਲ ਗ੍ਰੀਨ ਕਾਰਡ ਹੈ, ਤੁਹਾਡੇ ਤੁਸੀਂ ਤੁਸੀਂ ਲੀਗਲੀ ਇਸ ਕੰਟਰੀ 'ਚ ਕੰਮ ਕਰ ਸਕਦੇ ਹੋ, ਤਾਂ ਤੁਹਾਨੂੰ ਆਇਲਟਸ ਨਹੀਂ ਦੇਣੀ ਪੈਣੀ, ਪਰ ਟਰੱਕਿੰਗ ਇੰਡਸਟਰੀ ਨਾਲ ਮੁਤਲਕ ਜਿਹੜੇ ਤੁਹਾਨੂੰ ਸਵਾਲ ਜਵਾਬ ਨੇ ਉਹ ਕਰਨੇ ਹੀ ਪੈਣੇ। ਔਰ ਮੈਂ ਕਹਾਂਗਾ ਕਿ ਜੀ ਇਹਦੇ 'ਚ ਕੋਈ ਤੁਹਾਨੂੰ ਨਾ ਆਇਲਟਸ ਦੇ ਵਿੱਚ ਹੁੰਦਾ ਹੈ speaking, writing and listening ਰਾਈਟ?
ਜੀ,
ਐਵੇਂ ਜੇ ਕੋਈ ਟੈਸਟ ਦੀ ਹਜੇ ਤੱਕ ਕੋਈ ਖਬਰ ਨਹੀਂ ਸਾਹਮਣੇ ਆ ਰਹੀ, ਪਰ ਹਾਂ ਫਿਲਹਾਲ ਜਿਹੜਾ ਤੁਸੀਂ ਰਿਟਨ ਟੈਸਟ ਦੇਣਾ ਉਹ ਇੰਗਲਿਸ਼ ਦੇ ਵਿੱਚ ਹੋਏਗਾ, ਇੰਗਲਿਸ਼ ਦੇ ਵਿੱਚ ਕੁਐਸਚਨ ਹੋਣਗੇ, ਉਹਦੇ ਆਨਸਰ ਵੀ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਦੇਣੇ ਆ, ਮਲਟੀਪਲ ਚੋਇਸ ਕੁਐਸਚਨ ਹੁੰਦੇ ਆ, ਪਰ ਤੁਹਾਨੂੰ ਇੰਗਲਿਸ਼ ਸਮਝਣੀ ਜ਼ਰੂਰੀ ਹੈ, ਟਰੱਕ ਦੇ ਸਾਈਨਸ, ਰੋਡ ਦੇ ਉੱਤੇ ਸਾਈਨਸ ਜਿਹੜੇ ਆ ਉਹ ਸਮਝਣੇ ਜ਼ਰੂਰੀ ਨੇ।
ਆਖਰੀ ਸਵਾਲ ਹੈ ਮੇਰਾ, ਜਿਹੜੇ ਆਲਰੇਡੀ ਟਰੱਕ ਚਲਾ ਰਹੇ ਨੇ ਉਹਨਾਂ ਲਈ ਕੋਈ ਰਾਹਤ ਕੋਈ ਹੈ ਇਸ ਫੈਸਲੇ ਦੇ ਵਿੱਚ ਜਾਂ ਫਿਰ ਉਹ ਵੀ ਅੜਿੱਕੇ ਆ ਸਕਦੇ ਨੇ?
ਦੇਖੋ, ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ, ਉਹ ਵੀ ਅੜਿੱਕੇ ਆ ਸਕਦੇ ਨੇ ਜੇਕਰ ਉਹ ਉਹ ਲਾਇਸੈਂਸ ਆਬਟੇਨ ਕਰਨ ਜਾਂਦੇ ਆ ਦੂਜੀ ਵਾਰ।
ਜੀ।
ਉਹਨਾਂ ਦਾ ਲਾਇਸੈਂਸ ਐਕਸਪਾਇਰ ਹੋਣ ਵਾਲਾ ਵਾ, ਜਿਨ੍ਹਾਂ ਨੂੰ ਪੰਜ ਸਾਲ ਹੋ ਗਏ, ਉਹਨਾਂ ਦਾ ਲਾਇਸੈਂਸ ਐਕਸਪਾਇਰ ਹੋਣ ਵਾਲਾ ਵਾ, ਹੁਣ ਉਹਨਾਂ ਦਾ ਨਵਾਂ ਲਾਇਸੈਂਸ ਆਪਣਾ ਅਪਡੇਟ ਕਰਾਉਣਾ, ਉਹ ਵੀ ਅੜਿੱਕੇ ਆ ਸਕਦੇ ਆ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੂੰ ਇਹ ਖਬਰਾਂ ਮਿਲੀਆਂ ਜਾਂ ਉਹਨਾਂ ਦਾ ਜਿਹੜਾ ਗ੍ਰਾਫ ਹੈ, ਉਹ ਰੋਡ ਐਕਸੀਡੈਂਟਸ ਨੂੰ ਦੇਖਦੇ ਹੋਏ, ਬ੍ਰੋਕਰਸ, ਸ਼ਿਪਮੈਂਟ ਏਜੰਸੀਆਂ ਨੂੰ ਦੇਖਦੇ ਹੋਏ ਆ ਸਰਕਾਰ ਵੱਲੋਂ ਫੈਸਲਾ ਲਿਆ ਗਿਆ।
ਹਾਂ। ਜੀ। ਹੂੰ। ਹੂੰ। ਹੂੰ।
ਔਰ ਤੁਹਾਨੂੰ ਮੈਂ ਗੱਲ ਹੋਰ ਵੀ ਦੱਸੀ ਸੀ, ਆਪਣੀ ਲੈਂਗੁਏਜ ਨੂੰ ਪ੍ਰਾਇਓਰਟੀ ਬਣਾਉਣ ਦੇ ਲਈ ਡੋਨਲਡ ਟਰੰਪ ਹਮੇਸ਼ਾ ਪੱਬਾਂ ਭਾਰ ਰਹੇ ਨੇ।
ਜੀ। ਜੀ।
ਜਦੋਂ ਪਿਛਲੀ ਵਾਰ ਵੀ ਚੋਣਾਂ ਦੇ ਵਿੱਚ ਆਏ ਸੀਗੇ, ਉਹਨਾਂ ਨੇ ਇੰਗਲਿਸ਼, ਬੇਸਿਕਲੀ ਅਸੀਂ ਜਦ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਅਸੀਂ ਗੱਲ ਕਰਦੇ ਹਾਂ ਰਾਸ਼ਟਰਵਾਦ ਦੀ, ਹਨਾ, ਗੱਲ ਕਰਦੇ ਹਾਂ ਅਸੀਂ ਪੈਟਰੀਓਟਿਜ਼ਮ ਦੀ, ਤੇ ਉਹਨਾਂ ਦੇ ਵਿੱਚ ਰਿਪਬਲਿਕਨ ਪਾਰਟੀ ਦੀ ਗੱਲ ਕਰੀਏ, ਡੋਨਲਡ ਟਰੰਪ ਦੀ ਗੱਲ ਕਰੀਏ, ਤੇ ਆਪਣੀ ਕੰਟਰੀ ਨੂੰ ਅੱਗੇ ਰੱਖਣਾ, ਕੰਟਰੀ ਦੀ ਲੈਂਗੁਏਜ ਨੂੰ ਅੱਗੇ ਰੱਖਣਾ, ਉਹ ਉਹਨਾਂ ਦਾ ਹਮੇਸ਼ਾ ਇੱਕ ਇਲੈਕਸ਼ਨ ਕੈਂਪੇਨ ਦੇ ਉੱਤੇ ਇੱਕ ਮੁੱਦਾ ਰਿਹਾ।
ਜੀ। ਜੀ। ਜੀ।
ਤੇ ਉਹਨਾਂ ਦਾ ਪੋਲੀਟੀਕਲ ਉੱਲੂ ਸਿੱਧਾ ਹੁੰਦਾ, ਜਿਹਦਾ ਨੁਕਸਾਨ ਸਾਡੇ ਪੰਜਾਬੀ ਭਰਾਵਾਂ ਨੂੰ ਹੋਣਾ।
ਠੀਕ ਹੈ ਹਰਜਸ ਜੀ, ਬੜਾ ਮੀਡੀਆ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਅ, ਸਮਾਂ ਕੱਢਿਆ ਔਰ ਮੈਨੂੰ ਲੱਗਦਾ ਉਨੀ ਕੁ ਜਾਣਕਾਰੀ ਜਿੰਨੀ ਕੁ ਲੋੜੀਂਦੀ ਆ ਉਹ ਸਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you, thank you ਜੀ ਤੁਹਾਡਾ।
Thank you.